ਮੰਡੀ ਬੋਰਡ ਦੇ ਪ੍ਰਧਾਨ।
ਹੈਗੇ ਜੀ, ਤੇ ਕੁੱਲ ਕਿੰਨਾ ਖਰਚਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਗੇਟ ਲਗਾਏ ਜਾਣਗੇ?
ਦੇਖੋ, ਗੱਲ ਇਹ ਹੈ ਕਿ ਜਿੱਥੇ ਸਰਕਾਰ ਜਿਹੜੀ ਸੀਗੀ ਨਾ, ਉਹ ਫਿਰੋਜ਼ਪੁਰ ਦਾ ਸਾਥ ਛੱਡ ਗਈ, ਡਰ ਗਈ, ਹਾਰ ਗਈ, ਉੱਥੇ ਫਿਰੋਜ਼ਪੁਰ ਦੇ ਲੋਕਾਂ ਨੇ ਸਾਡੀ ਬਾਂਹ ਫੜੀ। ਇਹਨਾਂ ਨੇ ਸਾਡੇ ਐਮਪੀ ਸਾਹਿਬ ਜਿਤਾ ਕੇ ਭੇਜੇ, ਸ਼ੇਰ ਸਿੰਘ ਘੁਬਾਇਆ ਜੀ। ਉਹਨਾਂ ਕੋਲੋਂ ਅਸੀਂ 20 ਲੱਖ ਰੁਪਇਆ ਲੈ ਕੇ ਆਏ ਸੀ, 20 ਲੱਖ ਰੁਪਇਆ ਹੋਰ ਲੈ ਕੇ ਆ ਰਹੇ ਹਾਂ। ਫਿਰੋਜ਼ਪੁਰ ਦਾ ਕੋਈ ਵੀ ਗੇਟ ਜਿਹੜਾ ਹੈ, ਉਹ ਅਸੀਂ ਛੱਡਾਂਗੇ ਨਹੀਂ। ਹਰ ਗਲੀ ਦੇ ਵਿੱਚ ਅਸੀਂ ਗੇਟ ਲਗਾਵਾਂਗੇ, ਇਹਨਾਂ ਨੂੰ ਪੁੱਛ ਕੇ ਇਹਨਾਂ ਦੀ ਰਜ਼ਾਮੰਦੀ ਨਾਲ ਲਗਾਵਾਂਗੇ, ਕਿਉਂਕਿ ਲੁੱਟਾਂ ਖੋਹਾਂ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਜੇ ਮੈਂ ਇਸ ਸੜਕ ਤੇ ਜਾਂਦਾ ਤਾਂ ਕਹਿੰਦੇ ਜੀ ਖੋਹ ਹੋ ਗਈ, ਜੇ ਉਸ ਤੇ ਜਾਂਦੇ ਖੋਹ ਹੋ ਗਈ, ਜੇ ਬਾਹਰ ਜਾਂਦੇ ਹਾਂ ਤਾਂ ਕਹਿੰਦੇ ਮਰਡਰ ਹੋ ਗਿਆ। ਮੈਂ ਪੁੱਛਣਾ ਚਾਹੁੰਦਾ, ਕਿੱਥੋਂ ਦੀ ਸਰਕਾਰ ਹੈ? ਲੋਕ ਸਰਕਾਰ ਚੁਣਦੇ ਨੇ ਇਸ ਕਰਕੇ ਕਿ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਨੂੰ ਪਿਆਰ ਤੇ ਸਤਿਕਾਰ ਮਿਲੇ। ਇੱਥੇ ਤਾਂ ਡਰ ਦਾ ਮਾਹੌਲ ਬਣਿਆ ਹੋਇਆ ਹੈ। ਜੇ ਇਹ ਕੰਮ ਸਰਕਾਰ ਦਾ ਸੀਗਾ, ਸਰਕਾਰ ਨੇ ਗੇਟ ਨਹੀਂ ਲਗਾਏ, ਲੋਕ ਜਿਹੜੇ ਨੇ ਰੋਂਦੇ ਨੇ, ਤਰਾਹ ਤਰਾਹ ਕਰਦੇ ਨੇ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਕਿ ਫਿਰੋਜ਼ਪੁਰ ਦੇ ਜਿੱਥੇ ਜਿੱਥੇ ਕਹਿਣਗੇ ਉੱਥੇ ਉੱਥੇ ਗੇਟ ਲਗਾਵਾਂਗੇ। ਜਿਹੜੇ ਪਹਿਲਾਂ ਗੇਟ ਸੀਗੇ ਸਾਡੇ 10 ਗੇਟ, ਦਿੱਲੀ ਗੇਟ, ਮਖੂ ਗੇਟ, ਜੀਰਾ ਗੇਟ, ਉਹ ਸਾਰੇ ਗੇਟ ਸੀ ਮੈਂ ਬਣਵਾਏ ਸੀ। ਇਸੇ ਕਰਕੇ ਬਣਵਾਏ ਸੀ ਕਿ ਫਿਰੋਜ਼ਪੁਰ ਦੇ ਲੋਕ ਰਾਤ ਨੂੰ ਗੇਟਾਂ ਨੂੰ ਗੇਟ ਲਗਾ ਲੈਣ ਵੱਡੇ ਤੇ ਇੱਕ ਚੌਕੀਦਾਰ ਛੱਡ ਲੈਣ ਉੱਥੇ, ਉੱਥੇ ਟੈਲੀਫੋਨ ਦੇ ਦੇਣ, ਕੋਈ ਘਰਾਂ ਦੇ ਨੰਬਰ ਹੋਣ ਉਹਨਾਂ ਕੋਲ, ਜਿਹਨੇ ਆਣਾ ਅੰਦਰ ਜਾ ਸਕਦਾ, ਬਾਹਰ ਜਾ ਸਕਦਾ ਹੈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀਆਂ ਮੇਰੀਆਂ ਮਾਵਾਂ, ਮੇਰੀਆਂ ਧੀਆਂ, ਮੇਰੀਆਂ ਬੇਟੀਆਂ, ਮੇਰੇ ਵੀ ਦੋ ਬੇਟੀਆਂ ਨੇ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਫਿਰ ਕਹਿ ਰਿਹਾ ਮੈਂ ਕਿ ਉਹਨਾਂ ਦੀਆਂ ਕਿਸੇ ਦੇ ਮੋਬਾਈਲ ਖੋਹੇ ਜਾਂਦੇ ਨੇ, ਕਿਸੇ ਦੀਆਂ ਚੂੜੀਆਂ ਲਾਹੀਆਂ ਜਾਂਦੀਆਂ ਨੇ, ਕਿਸੇ ਦੀ ਚੇਨ ਖੋਹੀ ਜਾਂਦੀ ਹੈ। ਕਿੱਥੋਂ ਦਾ ਰਾਜ ਹੈ? ਹੋਰ ਤਾਂ ਹੋਰ, ਪਰਸੋਂ ਮੈਨੂੰ ਕਿਸੇ ਨੇ ਦੱਸਿਆ ਕਿ ਇੱਕ ਸਾਡੀ ਭੈਣ ਜਾ ਰਹੀ ਸੀ, ਉਹਦਾ ਕੋਕਾ ਲਾਹ ਲਿਆ। ਕੋਕਾ ਜਿਹੜਾ ਹੈਗਾ ਕਿੰਨਾ ਕੁ ਹੋਏਗਾ? ਮਤਲਬ 1 ਗ੍ਰਾਮ ਜਾਂ 2 ਗ੍ਰਾਮ। ਜੇ ਇਹੋ ਜਿਹੇ ਘਟਨਾਵਾਂ ਹੁੰਦੀਆਂ ਤਾਂ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ। ਸਾਡੀ ਸਰਕਾਰ ਹੁੰਦੀ ਸੀ, ਮੈਂ ਉਹਦੇ ਦੋ ਹੀ ਚੀਜ਼ਾਂ ਇਨਸ਼ੋਰ ਕਰਦਾ ਸੀ। ਕੀ ਇਨਸ਼ੋਰ ਕਰਦਾ ਸੀ? ਕਿ ਉਹਦੇ ਵਾਸਤੇ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਬਟਾਲੀਅਨਸ ਲਿਆਉਂਦਾ ਸੀ, ਜਿਹੜੀਆਂ ਸੜਕਾਂ ਤੇ ਖੜੀਆਂ ਰਹਿੰਦੀਆਂ ਸੀਗੀਆਂ। ਕੁਝ ਲੋਕ ਸਿਵਲਸ ਦੇ ਵਿੱਚ ਹੁੰਦੇ ਸੀ, ਬਾਜ਼ਾਰਾਂ ਦੇ ਵਿੱਚ ਤੁਰੇ ਫਿਰਦੇ ਸੀ। ਇਹ ਗੈਂਗਸਟਰ ਜਿਹੜੇ ਸੀਗੇ, ਇੱਧਰ ਨੂੰ ਦਿਖਾਈ ਨਹੀਂ ਦਿੰਦੇ ਹੁੰਦੇ ਸੀ। ਹੁਣ ਵੀ ਸਰਕਾਰ ਆਏਗੀ, ਮੈਂ ਦਾਅਵੇ ਨਾਲ ਕਹਿਣਾ ਕਿ ਚੋਰੀਆਂ, ਇਹ ਗੁੰਡਾਗਰਦੀ ਬੰਦ ਕਰਾ ਦਾਂਗਾ। ਇਹ ਮੇਰਾ ਇਹਨਾਂ ਦੇ ਨਾਲ ਵਾਅਦਾ ਹੈ।
ਸਰ, ਇਹ ਐਮਪੀ ਕੋਟੇ 'ਚ ਫਿਰ ਸਾਰੇ ਗੇਟ ਜਿਹੜੇ ਕਾਂਗਰਸ ਕਮੇਟੀ ਲਾ ਰਹੀ ਹੈ, ਜਿਹੜੇ ਗਲੀਆਂ ਦੇ?
ਬਿਲਕੁਲ ਲਗਾ ਰਹੀ ਹੈ। ਸਾਨੂੰ ਹੋਰ ਪੈਸੇ ਵੀ ਲੈ ਕੇ ਆਉਣਗੇ, ਲੈ ਕੇ ਆਵਾਂਗੇ। ਮੈਂ ਪੁੱਛਣਾ ਚਾਹੁੰਦਾ ਕਿ 5 ਸਾਲ ਹੋ ਗਏ ਆਮ ਆਦਮੀ ਸਰਕਾਰ ਨੂੰ ਬਣਿਆ, ਤਕਰੀਬਨ 5 ਸਾਲ ਹੋ ਚੱਲੇ, ਉਹਨਾਂ ਨੇ ਫਿਰੋਜ਼ਪੁਰ ਦੀ ਕਿਹੜੀ ਡਿਵੈਲਪਮੈਂਟ ਕਰਾਈ ਹੈ? ਸੜਕਾਂ ਟੁੱਟੀਆਂ ਪਈਆਂ ਨੇ, ਪਾਰਕ ਜਿਹੜੇ ਖਰਾਬ ਹੋ ਗਏ ਨੇ। ਜਿਵੇਂ ਮੈਂ ਪੁੱਛਣਾ ਚਾਹੁੰਦਾ, ਬੀਜੇਪੀ ਵਾਲੇ ਬੜੀਆਂ ਗੱਲਾਂ ਕਰਦੇ ਨੇ, ਬੀਜੇਪੀ ਦੀ ਸਰਕਾਰ 12 ਸਾਲ ਹੋ ਗਏ ਨੇ ਸੈਂਟਰ ਦੇ ਵਿੱਚ ਹੈ। ਇੱਥੇ ਜਿਹੜੇ ਉਹਨਾਂ ਦੇ ਨੁਮਾਇੰਦੇ ਆ, 5 ਸਾਲ ਤੋਂ ਘੁੰਮ ਰਹੇ ਆ, ਕੋਈ ਪੈਸਾ ਲੈ ਕੇ ਆਏ ਆ? ਕਿਉਂ ਨਹੀਂ ਲੈ ਕੇ ਆਏ ਸੈਂਟਰ ਗਵਰਨਮੈਂਟ ਤੋਂ? ਡਿਵੈਲਪਮੈਂਟ ਦੀ ਗੱਲ ਕਰਦੇ ਇਹਨਾਂ ਨੇ ਰੇਸ ਲਗਾਉਣੀ ਹੈ ਤਾਂ ਮੇਰੇ ਨਾਲ ਡਿਵੈਲਪਮੈਂਟ ਦੀ ਰੇਸ ਲਗਾਉਣ। ਮੇਰੀ ਰੇਸ ਜਿਹੜੀ ਹੈਗੀ, ਇਹ ਡਿਵੈਲਪਮੈਂਟ ਦੀ ਰੇਸ ਹੈ। ਮੇਰੀ ਰੇਸ ਆਪਣੇ ਨਾਲ ਹੈ, ਮੇਰੀ ਕਿਸੇ ਨਾਲ ਰੇਸ ਨਹੀਂ। ਇਹ ਪੀਜੀਆਈ ਬਾਰੇ ਵੀ ਕਹਿੰਦੇ ਹੁੰਦੇ ਸੀ, ਮੈਂ ਇਹਨਾਂ ਨੂੰ ਕਰਕੇ ਦਿਖਾਇਆ ਕਿ ਪੀਜੀਆਈ ਬਣ ਰਿਹਾ। ਪੀਜੀਆਈ ਦੇ ਨਾਲ ਬੜਾ ਵੱਡਾ ਫਾਇਦਾ ਹੋਇਆ, ਜਿੱਥੇ ਸਾਨੂੰ ਰਾਹਤ ਮਿਲੂਗੀ ਹੈਲਥ ਦੇ ਵਾਸਤੇ। ਉਹਦੇ ਨਾਲ ਨਾਲ ਇੱਕ ਯੂਐਨਓ ਦਾ ਐਗਰੀਮੈਂਟ ਹੈ, ਉਸ ਐਗਰੀਮੈਂਟ ਦੇ ਵਿੱਚ ਲਿਖਿਆ ਕਿ ਜਿੱਥੇ ਵੱਡਾ ਸਕੂਲ, ਗੁਰਦੁਆਰਾ ਜਾਂ ਮੰਦਿਰ ਹੋਵੇ ਜਾਂ ਹਸਪਤਾਲ ਹੋਵੇ, ਉੱਥੇ ਜਿਹੜਾ ਤੁਹਾਡੇ ਤੇ ਕੋਈ ਬੰਬਾਰਮੈਂਟ ਨਹੀਂ ਕਰ ਸਕਦਾ। ਐਤਕੀ ਪਿੱਛੇ ਜੇ ਪਾਕਿਸਤਾਨ ਨੇ ਕੋਈ ਇੱਥੇ ਕੋਈ ਕੀਤਾ? ਇਸ ਕਰਕੇ ਜਿਹੜਾ ਸ਼ਹਿਰ ਹੈ ਉਹਨੂੰ ਅੱਗੇ ਲੈ ਕੇ ਜਾਣਾ। ਇਹ ਵਪਾਰੀ ਲੋਕ ਜਿਹੜੇ ਸਾਡੇ ਤੇ ਇੰਨਾ ਮਾਣ ਤੇ ਸਨਮਾਨ ਕਰਦੇ ਨੇ, ਸਾਡਾ ਸਤਿਕਾਰ ਕਰਦੇ ਨੇ, ਫਿਰੋਜ਼ਪੁਰ ਨੂੰ ਜਿਨ੍ਹਾਂ ਨੇ ਜਿੰਦਾ ਰੱਖਿਆ। ਜੇ ਅੱਜ ਤੋਂ 20 ਸਾਲ ਪਹਿਲਾਂ ਇਹ ਚਲੇ ਜਾਂਦੇ, ਇਹਨਾਂ ਦੇ ਕੋਲ ਵੀ 100-100, 200-200 ਕਰੋੜ ਦੀਆਂ ਜਾਇਦਾਦਾਂ ਆਉਂਦੀਆਂ ਦਿੱਲੀ ਤੇ ਬੰਬੇ ਦੇ ਵਿੱਚ। ਇਹ ਫਿਰੋਜ਼ਪੁਰ ਨੂੰ ਜਿੰਦਾ ਰੱਖਣ ਵਾਲੇ ਇਹ ਲੋਕ ਨੇ, ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਸਰ, ਕੀ ਬਣ ਕੇ ਤਿਆਰ ਹੋ ਰਿਹਾ ਤਾਂ ਲੋਕਾਂ ਨੂੰ ਕਦੋਂ ਤੱਕ ਇਸ ਦੀ ਸਹੂਲਤ ਜਿਹੜੀ ਹੈਗੀ ਹੈ, ਸਹੂਲਤ ਮਿਲ ਜਾਏਗੀ?
ਦੇਖੋ, ਅਸੀਂ ਤਕਰੀਬਨ 25 ਗੇਟ ਲਾ ਚੁੱਕੇ ਹਾਂ। ਬਾਕੀ ਹੋਰ ਵੀ ਜਿਵੇਂ ਜਿਵੇਂ ਸਾਨੂੰ ਮਿਲ ਰਹੇ, ਅਸੀਂ ਉਵੇਂ ਲਵਾਉਂਦੇ ਜਾ ਰਹੇ ਹਾਂ। ਜਿੰਨਾ ਜਲਦੀ ਤੋਂ ਜਲਦੀ ਹੋ ਗਿਆ ਲਵਾ ਦਾਂਗੇ। ਹੁਣ ਸਾਨੂੰ ਪੈਸੇ ਮਿਲਣਗੇ 31 ਮਾਰਚ ਤੋਂ ਬਾਅਦ। 31 ਮਾਰਚ ਤੋਂ ਬਾਅਦ ਹੋਰ ਪੈਸੇ ਲੈ ਕੇ ਆਵਾਂਗੇ। ਤੁਸੀਂ ਵੀ ਲਵਾਉਣਾ ਹੋਇਆ ਪ੍ਰੈਸ ਵਾਲੇ, ਤੁਸੀਂ ਵੀ ਦੱਸ, ਤੁਹਾਡੇ ਵੀ ਲਵਾਵਾਂਗੇ।
ਹਾਂਜੀ, ਹਾਂਡਾ ਜੀ ਲਗਾ ਦਿੱਤੇ ਗਏ ਨੇ ਅੱਜ, ਉਹਦੀ ਓਪਨਿੰਗ ਕੀਤੀ ਪਰਮਿੰਦਰ ਸਿੰਘ ਪਿੰਕੀ ਨੇ।
ਗੇਟਾਂ ਦਾ ਗਿਆ ਸਰਦਾਰ ਪਰਮਿੰਦਰ ਸਿੰਘ ਪਿੰਕੀ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਤੇ ਕੀ ਕਹਿਣਾ ਚਾਹੁੰਦੇ
ਸਾਡੇ ਸਾਹਿਬ ਸ਼ੇਰ ਸਿੰਘ ਘੁਬਾਇਆ ਜੀ, ਜਿਹੜੇ ਐਮਪੀ ਲੈਡ ਦੇ ਵਿੱਚ ਅਸੀਂ ਗੇਟ ਲਵਾਏ, ਉਹਨਾਂ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਮੈਂ ਸਾਡੇ ਹਰਮਨ ਪਿਆਰੇ ਨੇਤਾ ਜੀ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਮੈਂ ਇਹ ਗੇਟ ਲਵਾ ਸਕਿਆ।
ਮੇਰੀ ਇੰਟਰਵਿਊ ਕਰਨਾ ਤੇ
ਮੇਰੀ ਕੋਸ਼ਿਸ਼ ਆ ਕਿ ਵਾਰਡ ਦੇ ਤੇ ਗੇਟ ਲਾਏ ਜਾਣ ਤੇ ਇਹ ਕੰਮ ਜਿਹੜੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।
ਅੰਦਰ ਬਹਿ ਕੇ ਕਰ ਲਾਂਗੇ ਜੀ।
ਜਿਹੜੇ ਰਹਿੰਦੇ ਆ ਗੇਟ, ਮੇਰੀ ਕੋਸ਼ਿਸ਼ ਆ ਕਿ ਸਾਰੇ ਲੱਗਣ, ਲਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਸਮੂਹ ਸੰਗਤ ਦਾ, ਜਿਹੜੇ ਵਾਰਡ ਨਿਵਾਸੀਆਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਮਰਪਿਤ ਕੀਤਾ ਸਾਨੂੰ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਬਹੁਤ ਬਹੁਤ thank you.